ਆ ਲਓ ਵੀਰ ਜੀ ਚੌਦਾਂ ਹਜ਼ਾਰ ਰੁਪਈਆ। ਆ ਜਿਹੜੇ ਭੈਣ ਦੇ ਵਿਆਹ ਦੇ ਸੂਟ ਲਏ ਨਾ, ਸਾਰੇ ਪੈਕ ਕਰ ਦਿਓ।
ਸਰ, ਤੁਹਾਡਾ ਪੰਦਰਾਂ ਹਜ਼ਾਰ ਦਾ ਬਿੱਲ ਹੈ, ਹਜ਼ਾਰ ਰੁਪਈਆ ਹੋਰ ਦਿਓ।
ਉਹ ਨਾ ਕਰੋ ਭਾਜੀ, ਚੌਦਾਂ ਹਜ਼ਾਰ ਰੁਪਏ ਦੇਤਾ ਤੁਹਾਨੂੰ, ਚੌਦਾਂ ਸੂਟ ਲੈ ਲਏ ਆ, ਹਜ਼ਾਰ ਰੁਪਏ ਡਿਸਕਾਊਂਟ ਸਾਰੀ ਦੁਨੀਆ ਕਰ ਦਿੰਦੀ ਯਾਰ।
ਸਰ, ਤੁਸੀਂ Saakshaat ਤੇ ਖੜੇ ਹੋ, ਅਸੀਂ ਬਾਜ਼ਾਰ ਨਾਲੋਂ ਵੈਸੇ ਹੀ ਅੱਧੇ ਰੇਟ 'ਚ ਸਮਾਨ ਦੇ ਰਹੇ ਹਾਂ।
ਚਲੋ ਕੋਈ ਨਾ ਯਾਰ, ਆ ਲਓ ਪੰਜ ਸੌ ਲੈ ਲਓ ਬਸ, ਇਸ ਤੋਂ ਵੱਧ ਨਹੀਂ ਦੇਣਾ ਮੈਂ।
ਉਹ ਸਰ, ਤੁਸੀਂ ਪੰਜ ਸੌ ਰੁਪਏ ਹੋਰ ਦਿਓ, ਤੁਹਾਡਾ ਨੁਕਸਾਨ ਹੋ ਜਾਏਗਾ ਨਹੀਂ ਤਾਂ।
ਤੁਸੀਂ ਮੇਰਾ ਨੁਕਸਾਨ ਨਾ ਕਰਿਓ ਭਾਜੀ, ਆ ਲਓ ਫੜੋ, ਲੈ ਲੈਣਾ, ਅਮੀਰ ਹੋ ਜਾਓ ਤੁਸੀਂ, ਖੁਸ਼ ਹੋ ਨਾ?
ਸਰ, ਅਮੀਰੀ ਦੀ ਗੱਲ ਹੈ, ਹੁਣ ਤੁਸੀਂ ਰੁਕੋ। ਆ ਤੁਸੀਂ ਪੰਦਰਾਂ ਹਜ਼ਾਰ ਦੇ ਚੌਦਾਂ ਸੂਟ ਲਿੱਤੇ, ਆਹ ਫੜੋ ਚੌਦਾਂ ਸੂਟ ਹੋਰ ਫ੍ਰੀ।
ਹਾਂਜੀ। ਇਹ ਕੀ ਭਾਜੀ, ਮੈਨੂੰ ਸਮਝ ਨਹੀਂ ਆਈ ਗੱਲ।
ਸਰ, ਅਸੀਂ ਪੂਰੇ ਸਟੋਰ ਨੂੰ, Saakshaat store ਨੂੰ ਖਾਲੀ ਕਰਨ ਜਾ ਰਹੇ ਹਾਂ, ਜਿੱਥੇ ਅਸੀਂ ਸਾਰਾ ਮਾਲ ਮਿੱਟੀ ਦੇ ਭਾਅ ਵੇਚ ਰਹੇ ਹਾਂ, ਜਿੱਥੇ ਅਸੀਂ ਟੋਟਲ ਸੂਟ, ਸਾੜੀਜ਼, ਲਹਿੰਗਾਸ, ਡਰੈਸਸ ਸਭ ਇੱਕ ਨਾਲ ਇੱਕ ਫ੍ਰੀ।
ਐਡੀ ਵੱਡੀ ਸਕੀਮ ਆ?
ਸਰ, ਉਸ ਤੋਂ ਵੱਡੀ ਸਕੀਮ ਦੇ ਰਹੇ ਹਾਂ, ਜਿਹੜਾ ਤੁਸੀਂ ਸਮਾਨ ਲਿੱਤਾ ਨਾ, ਇਹਦੇ ਨਾਲ ਇਹ ਹਨੀ ਗੋਲਡ ਦੀ ਸਮਾਰਟ ਵਾਚ ਫ੍ਰੀ।
ਹਾਂਜੀ। ਅੱਛਾ,
ਤੇ ਦਸ ਹਜ਼ਾਰ ਦੀ ਹੋਰ ਸ਼ਾਪਿੰਗ ਕਰੋ, ਤੁਹਾਨੂੰ ਦਵਾਂਗੇ ਗੋਲਡ ਪਲੇਟਡ ਵਾਚ ਫ੍ਰੀ। ਦਸ ਹਜ਼ਾਰ ਦੀ ਹੋਰ ਸ਼ਾਪਿੰਗ ਕਰੋ, ਤੁਹਾਨੂੰ ਦਵਾਂਗੇ ਗੋਲਡ ਦੀ ਰਿੰਗ ਫ੍ਰੀ,
ਕਮਾਲ ਕਰਤੀ। ਮਤਲਬ ਭਾਜੀ ਜੇ ਮੈਂ ਪੈਂਤੀ ਹਜ਼ਾਰ ਦੀ ਸ਼ਾਪਿੰਗ ਕਰੂੰਗਾ ਤਾਂ ਆਹ ਵਾਲੀ ਰਿੰਗ ਸੋਨੇ ਦੀ ਫ੍ਰੀ।
ਅਸਲੀ ਅਸਲੀ ਸੋਨੇ ਦੀ ਰਿੰਗ ਫ੍ਰੀ। ਪੰਜ ਪੰਜ ਹਜ਼ਾਰ ਦਾ ਸੂਟ ਪੰਦਰਾਂ ਸੌ ਅੱਸੀ ਵਾਲਾ, ਇਹ ਵੀ ਇੱਕ ਨਾਲ ਇੱਕ ਫ੍ਰੀ।
ਕਮਾਲ ਕਰਤੀ ਭਾਜੀ।
ਸਰ, ਆ ਦੇਖੋ, ਪੱਚੀ ਸੌ ਚਾਲੀ ਦਾ ਇੱਕ ਨਾਲ ਇੱਕ ਫ੍ਰੀ। ਸਿਲਕ ਦੇ ਸੂਟ ਤੇਰਾਂ ਸੌ ਅੱਸੀ, ਇੱਕ ਨਾਲ ਇੱਕ ਫ੍ਰੀ। ਸਤਾਈ ਸੌ ਅੱਸੀ ਡਿਜ਼ਾਈਨਰ ਸੂਟ, ਇੱਕ ਨਾਲ ਇੱਕ ਫ੍ਰੀ। ਜਿਹੜਾ ਬਾਜ਼ਾਰ ਪੰਜ ਹਜ਼ਾਰ ਦਾ ਸੂਟ ਮਿਲਦਾ, ਸਾਡਾ ਪੱਚੀ ਸੌ ਦਾ, ਉਹ ਤੋਂ ਬਾਅਦ ਫਿਰ ਇੱਕ ਨਾਲ ਇੱਕ ਫ੍ਰੀ, ਨਾਲ ਸੋਨਾ ਫ੍ਰੀ।
ਨਾ ਸੋਨਾ ਫ੍ਰੀ,
ਜਦ ਤੱਕ ਸਾਡੇ ਕੋਲ ਮਾਲ ਹੈ, ਉਦੋਂ ਤੱਕ ਸਕੀਮ ਹੈ ਇਹ।
ਮਤਲਬ ਜੇ ਮਾਲ ਖਤਮ ਹੋ ਗਿਆ ਤਾਂ ਸੇਲ
ਸਰ, ਜੇ ਮਾਲ ਖਤਮ ਹੋ ਗਿਆ ਫਿਰ ਸਕੀਮ ਖਤਮ ਨਾ। ਸਾੜੀਜ਼, ਡਰੈਸਸ, ਸਭ ਐਵਰੀਥਿੰਗ, ਸਭ ਇੱਕ ਨਾਲ ਇੱਕ ਫ੍ਰੀ। ਪੱਚੀ ਸੌ ਦਾ ਸੂਟ ਪੰਦਰਾਂ ਸੌ ਰੁਪਏ ਦਾ ਘਾਟਾ। ਆ ਪੰਦਰਾਂ ਹਜ਼ਾਰ ਦਾ ਸੂਟ ਹੈ, ਪਚੱਤਰ ਸੌ ਚ ਦੇ ਰਹੇ ਹਾਂ, ਫਿਰ ਅੱਧੇ ਭਾਅ 'ਚ ਦੇ ਰਹੇ ਹਾਂ। ਕੋਈ ਵੀ ਲੇਟੈਸਟ ਡਰੈਸਸ ਹੈ, ਸਾੜੀਜ਼ ਹੈ, ਐਵਰੀਥਿੰਗ, ਪੂਰਾ ਸਟੋਰ ਖਾਲੀ ਕਰਨਾ ਹੈ ਸਰ। ਦੁਕਾਨਦਾਰ ਭਰਾ ਆ ਜਾਣ, ਬੁਟੀਕਸ ਆ ਜਾਣ, ਜੋ ਮਰਜ਼ੀ ਆ ਜਾਏ, ਸਭ ਨੂੰ ਇੱਕ ਨਾਲ ਇੱਕ ਫ੍ਰੀ। ਨਾਲ ਸੋਨੇ ਦੀ ਸਕੀਮ ਤਾਂ ਤੁਹਾਨੂੰ ਦਿੱਤੀ ਹੋਈ ਹੈ। ਇਹ ਸਰ ਗੋਲਡ ਸਕੀਮ ਹੈ, ਪੰਜਾਬ ਦੇ ਵਿੱਚ ਅੱਜ ਤੱਕ ਨਾ ਕਿਸੇ ਨੇ ਲਾਈ, ਸਾਰੇ ਬਾਜ਼ਾਰ ਦੀ ਗਰੰਟੀ, ਮੇਰਾ ਚੈਲੰਜ।
ਕੋਈ ਲਾ ਵੀ ਨਹੀਂ ਸਕਦਾ।
ਕੌਣ ਲੱਖਾਂ ਦਾ ਘਾਟਾ ਪਾਏਗਾ ਸਰ? ਆਹ ਦੇਖੋ, ਦੋ ਹਜ਼ਾਰ ਦਾ ਸੂਟ ਦੇ ਰਹੇ, ਨਾਲ ਪੰਜ ਸੌ ਰੁਪਏ ਘਟਾ ਕੇ ਦੇ ਰਹੇ ਆ। ਕਿਸੇ ਦੋ ਸੌ ਘਟ ਰਿਹਾ, ਕਿਸੇ ਪੰਜ ਸੌ ਘਟ ਰਿਹਾ। ਪੂਰੇ ਸਟੋਰ 'ਚ ਜਿਹੜਾ ਮਾਲ ਵੇਚ ਰਿਹਾ ਨਾ, ਕਿਸੇ ਚੋਂ ਪੰਜ ਹਜ਼ਾਰ ਘਟਾ ਰਹੇ ਆ, ਕਿਸੇ ਪੱਚੀ ਹਜ਼ਾਰ ਘਟਾ ਰਹੇ ਆ, ਕਿਸੇ ਪੰਜਾਹ ਹਜ਼ਾਰ ਘਟਾ ਰਹੇ ਆ।
ਤੇ ਘਾਟਾ ਕਿਉਂ ਪਾ ਰਹੇ ਭਾਜੀ ਫਿਰ?
ਸਰ, ਆਹ ਮਾਲ ਕੱਲੀ ਕੱਲੀ ਸ਼ੈਲਫ ਖਾਲੀ ਕਰਨੀ ਹੈ, ਸਾਰਾ ਮਾਲ ਵੇਚਣਾ, ਪੈਸੇ ਇਕੱਠੇ ਕਰਨੇ ਆ।
ਅੱਛਾ, ਤਾਂ ਕਰਕੇ।
ਹਾਂ, ਇਹ ਸਾਰੀ ਸਟੂਡੀਓ ਕਲੈਕਸ਼ਨ ਹੈ ਸਰ। ਜਿਹੜਾ ਲਹਿੰਗਾ ਬਾਜ਼ਾਰ 'ਚ ਲੱਖ ਲੱਖ ਦਾ ਮਿਲਦਾ, ਅਸੀਂ ਪੰਜਾਹ ਪੰਜਾਹ ਹਜ਼ਾਰ 'ਚ ਦੇ ਦੇਣਾ। ਇਹ ਸਰ ਪੱਚੀ ਪੱਚੀ ਹਜ਼ਾਰ ਦੇ ਸੂਟ ਬਾਜ਼ਾਰ 'ਚ ਵਿਕਦੇ ਆ, ਅਸੀਂ ਸੱਤ ਸੱਤ ਹਜ਼ਾਰ 'ਚ ਦੇ ਦੇਣਾ ਹੈ। ਦੋ ਦੋ ਤਿੰਨ ਤਿੰਨ ਹਜ਼ਾਰ ਰੁਪਏ ਘਾਟਾ ਨਾਲ, ਇੱਕ ਨਾਲ ਇੱਕ ਫ੍ਰੀ ਵੀ ਦੇਣਾ ਹੈ।
ਅੱਛਾ, ਫ੍ਰੀ ਵੀ ਦੇਣਾ ਨਾਲ ਇੱਕ ਨਾ ਇੱਕ, ਆ ਵੀ ਇੱਕ ਨਾ ਇੱਕ ਫ੍ਰੀ,
ਸਭ ਇੱਕ ਨਾਲ ਇੱਕ ਫ੍ਰੀ, ਪੂਰਾ ਸਟੋਰ।
ਨਾਲ ਤੁਸੀਂ ਰਿੰਗ ਵੀ ਫ੍ਰੀ, ਘਾਟਾ ਇਹਦਾ ਵੀ ਅਲੱਗ।
ਰਿੰਗ ਰਿੰਗ ਦੀ ਗੱਲ ਨਾ ਕਰੋ ਸਰ, ਹੁਣ ਅਸੀਂ ਅੱਖਾਂ ਬੰਦ ਕਰ ਲਈਆਂ ਨੇ। ਬੇਸਿਕਲੀ ਮਾਲ ਦੇ ਪੈਸੇ ਵਟਣੇ, ਪੈਸੇ ਚਾਹੀਦੇ ਸਾਨੂੰ, ਫਿਰ ਸਕੀਮ ਖਤਮ, ਮਾਲ ਖਤਮ, ਸਕੀਮ ਖਤਮ।
ਮਤਲਬ ਪੈਸੇ ਚਾਹੀਦੇ ਤੁਹਾਨੂੰ, ਤੇ ਪੈਸੇ ਮਿਲ ਗਏ ਫਿਰ ਸਕੀਮ ਖਤਮ।
ਸਰ, ਦਿਲ ਦੁਖਦਾ ਹੈ, ਟੋਟਲ ਲੇਟੈਸਟ ਕਲੈਕਸ਼ਨ ਨੂੰ ਕੋਈ ਨਹੀਂ ਬੰਦਾ ਡਿਸਕਾਊਂਟ 'ਚ ਦਿੰਦਾ। ਅਸੀਂ ਨਾਲ ਸਕੀਮ ਦੇ ਰਹੇ ਹਾਂ, ਨਾਲ ਡਿਸਕਾਊਂਟ ਦੇ ਰਹੇ ਹਾਂ।
ਆ ਜਿੰਨੇ ਵੀ ਭਾਜੀ ਸੂਟ, ਲਹਿੰਗੇ, ਸ਼ਰਾਰੇ, ਗਰਾਰੇ ਜੋ ਪਿਆ ਭਾਜੀ, ਮੈਂ ਮਤਲਬ ਲੇਟੈਸਟ ਮਾਲ ਵੀ।
ਲੇਟੈਸਟ ਮਾਲ ਕੋਈ ਇੱਕ ਪੀਸ ਵੀ ਲਏਗਾ ਤਾਂ ਵੀ ਉਦੋਂ ਹਾਫ ਪ੍ਰਾਈਸ ਲਵਾਂਗੇ। ਕਈ ਲੋਕਾਂ ਦੀ ਕੰਪਲੇਂਟ ਆਂਦੀ ਹੈ ਵੀ ਜਦੋਂ ਅਸੀਂ ਮਾਲ ਲੈਣ ਜਾਂਦੇ ਹਾਂ ਤੇ ਮਾਲ ਮਿਲਦਾ ਨਹੀਂ ਹੈਗਾ। ਇਹ ਸਰ, ਜਿੰਨਾ ਮੇਰੇ ਕੋਲ ਮਾਲ ਭਰਿਆ ਪਿਆ ਨਾ, ਮਾਲ ਬਹੁਤ ਹੈ, ਪੰਜ ਕਰੋੜ ਦਾ ਮਾਲ ਹੈ ਸਰ। ਇਹ ਜਿੰਨਾ ਮਾਲ ਹੈ, ਇਸ ਜਦ ਤੱਕ ਸਕੀਮ ਹੈ, ਜਿੱਦਨ ਮਾਲ ਖਤਮ, ਸਕੀਮ ਖਤਮ।